ਹੁਣ ਤੂੰ ਸੀਨ ਕਰ ਇੱਥੇ ਸਟਾਰਟ ਹਨਾ ਮੈਡਮ, ਤੁਸੀਂ ਰੋਣਾ ਗਾ ਵਿੱਚ ਰੋਣਾ, ਠੀਕ ਹੈ? ਓਕੇ।
ਰੋਣਾ ਇਹਨਾਂ ਨੇ।
ਹਾਂ, ਰੈਡੀ? ਜੇ ਤੂੰ ਇਹਨੂੰ ਗੱਲ ਕਹੇਗਾ ਜਿਹੜੀ ਤੈਨੂੰ ਕਿਹਾ, ਉਦੋਂ ਬਾਅਦ ਰੋਣਾ ਇਹਨੇ।
ਹਾਂ ਠੀਕ।
ਐਕਸ਼ਨ।
ਪ੍ਰਿਯੰਕਾ, ਮੈਂ ਮਾਨਸਾ ਜਾਣਾ, ਕੁਛ ਮੰਗਾਉਣਾ ਤਾਂ ਨਹੀਂ ਤੈਂ?
ਨਹੀਂ, ਮੈਂ ਤਾਂ ਕੀ ਮੰਗਾਉਣਾ।
ਜੇ ਦੱਸ ਦੇ ਕੋਈ ਲਾਉਣੀ ਹੈ ਚੀਜ਼।
ਨਾ ਵੀਰੇ, ਮੈਂ ਤਾਂ ਕੀ ਮੰਗਾਉਣਾ।
ਦੁਬੇਰੇ ਰੋਣਾ ਤੁਸੀਂ।
ਮੈਂ ਕੀ ਮੰਗਾਉਣਾ?
ਮੈਨੂੰ ਨਹੀਂ ਪਤਾ ਕਿਵੇਂ।
ਮੈਨੂੰ ਮੰਗਾਉਣਾ ਹੈ ਪਰ ਉਹ ਜਿਵੇਂ ਉਹ ਕਹਿੰਦਾ ਉਹ ਕਰਕੇ ਦੇਖ ਲਓ।
ਓਏ ਰੋਣਾ ਯਾਰ, ਪਹਿਲੀ ਗੱਲ ਹੱਸਣਾ ਨਹੀਂ ਚੰਗਾ।
ਚੱਲ ਠੀਕ ਹੈ।
ਸੈੱਟ ਤੇ ਆਏ ਹੋ, ਹੱਸਣਾ ਨਹੀਂ, ਹੱਸਣਾ ਨਹੀਂ।
ਹਾਂ ਠੀਕ ਹੈ ਜੀ, ਠੀਕ ਹੈ ਵੀਰੇ।
ਨਾ, ਮੈਂ ਤਾਂ ਕੁਛ ਨਹੀਂ ਮੰਗਾਉਣਾ, ਰੋ ਕੇ।
ਨਾ, ਇਹ ਜਦੋਂ ਇਹਨੇ ਕਹਿੰਦਾ ਮੈਂ ਮਾਨਸਾ ਆਇਆ, ਤੁਸੀਂ ਕੀ ਕਰਨ ਜਾ ਰਿਹਾ ਹਨਾ, ਫਿਰ ਇਹ ਦੱਸੂਗਾ ਵੀ ਆਹ ਕੰਮ ਜਾਣਾ, ਤੁਹਾਨੂੰ ਪਤਾ ਹੀ ਕੀ ਕਰਨ ਜਾਂਦਾ, ਠੀਕ ਹੈ? ਤਾਂ ਤੁਸੀਂ ਇਹਨੂੰ ਜਾਣ ਨਹੀਂ ਦੇਣਾ।
ਅੱਛਾ
ਹਾਂ, ਫਿਰ ਇਹ ਜਾਊਗਾ, ਤੁਸੀਂ ਰੋਣਾ, ਠੀਕ ਆ? ਇਮੋਸ਼ਨਲ ਹੋਣਾ। ਰੈਡੀ?
ਠੀਕ ਹੈ।
ਦੇਖ ਲਿਆ ਬਸ।
ਐਕਸ਼ਨ।
ਪ੍ਰਿਯੰਕਾ, ਮੈਂ ਮਾਨਸਾ ਜਾਣਾ, ਕੁਛ ਮੰਗਾਉਣਾ ਤਾਂ ਨਹੀਂ ਤੈਂ?
ਕੀ ਕਰਨ ਜਾਣਾ?
ਕੰਮ ਆ ਮੈਨੂੰ, ਮੈਂ ਜਾ ਕੇ ਆਉਣਾ। ਜੇ ਕੁਛ ਮੰਗਾਉਣਾ ਤਾਂ ਦੱਸ ਦੇ। ਹੈਂ? ਚੁੱਪ ਜੇ ਕੋਈ ਹੋਗੀ, ਦੱਸ ਦੇ ਕੁਛ ਮੰਗਾਉਣਾ ਜੇ।
ਨਹੀਂ, ਕੁਛ ਨਹੀਂ।
ਚੱਲ ਫਿਰ ਮੈਂ ਜਾਣਾ, ਚੰਗਾ।
ਮੈਡਮ ਤੁਸੀਂ ਰੋਕਣਾ ਇਹਨਾਂ ਨੂੰ ਵੀ ਤੁਸੀਂ ਨਹੀਂ ਜਾਣਾ, ਮੈਨੂੰ ਦੱਸੋ ਕੀ ਕੰਮ ਕਰਨ ਜਾਂਦੇ ਹੋ, ਨਹੀਂ ਜਾਣਾ, ਤੁਸੀਂ ਰੋਕਣਾ ਇਹਨਾਂ ਨੂੰ।
ਰੋਕ ਨਹੀਂ, ਤੁਸੀਂ ਜਾਣਾ ਨਹੀਂ, ਕੀ ਕਰਨ ਜਾਣਾ? ਅੱਛਾ, ਇਹਨਾਂ ਨੇ ਉਹ ਕਰਨਾ।
ਇਹਨਾਂ ਨੇ ਰੋਕਣਾ ਨਹੀਂ, ਠੀਕ ਆ? Okay okay, action.
Priyanka, ਮੈਂ ਮਾਨਸਾ ਜਾਣਾ, ਕੁਛ ਮੰਗਾਉਣਾ ਤਾਂ ਨਹੀਂ ਤੈਂ?
ਕੀ ਕਰਨ ਜਾਣਾ ਗਾ?
ਕੰਮ ਆ ਮੈਨੂੰ, ਮੈਂ ਜਾ ਕੇ ਆਉਣਾ।
ਨਹੀਂ ਜਾਣਾ।
ਕਿਉਂ? ਲੈ ਮੈਨੂੰ ਕੰਮ ਆ ਜਦੋਂ।
ਨਹੀਂ ਜਾਣਾ।
ਮੈਂ ਤਾਂ ਜਾਣਾ ਗਾ, ਮੈਂ ਆ ਜਾਊਂਗਾ ਘੰਟੇ ਕੁ ਤੱਕ।
ਨਹੀਂ ਜਾਣਾ।
ਜੇ ਤੂੰ ਕੁਛ ਮੰਗਾਉਣਾ ਤਾਂ ਦੱਸ ਦੇ।
ਉਹ ਨਹੀਂ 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 ਯਾਰ, ਫੀਲ ਨਾਲ ਕਰੋ ਨਾ ਸੀਨ ਨੂੰ, ਫੀਲ
ਫੀਲ ਵਾਲੀ ਸੀ।
ਪਰ ਮੈਂ ਆਪਣੀ ਜਗ੍ਹਾ ਤੇ ਆਇਆ ਨਹੀਂ, ਬਸ ਤੁਸੀਂ ਨਹੀਂ ਹੋ ਰਿਹਾ।
ਨਾਲ।
ਚੱਲ ਤੂੰ ਖੜ ਕੇ ਦੇਖ ਲੈ।
ਇਹ ਨਾ ਯਾਰ, ਫਿਰ ਪੈਸੇ ਕਾਹਦੇ ਵਾਸਤੇ ਦਿੱਤੇ ਸੀ ਤੁਹਾਨੂੰ?
ਕਰਨਾ ਤਾਂ ਪਊਗਾ ਵੀਰੇ, ਕਰੋ ਹੋਰ।
ਆਰਟਿਸਟ ਹੋ ਯਾਰ ਤੁਸੀਂ, ਆਇਆ ਕਿ ਉਹਦੀ ਜਗ੍ਹਾ ਤੇ ਆ ਰਹੀ ਹੈ, ਕੀ ਮਤਲਬ ਆ?
ਹੋਰ
ਮੈਂ ਰੋਵਾਂ ਕਿਵੇਂ ਹੁਣ?
ਜਿਵੇਂ ਰੋਂਦੇ ਹੁੰਦੇ ਆ।
ਇਮੋਸ਼ਨ ਲੋਕ ਕਰੋ, ਮਿਰਚਾਂ ਪਾ ਲਓ।
ਇਮੋਸ਼ਨਲ।
ਓਏ ਬਾਈ, ਮਜ਼ਾਕ ਨਹੀਂ ਹੈਗਾ ਇੱਥੇ।
ਉਹ ਬਾਈ ਫਿਰ ਉਹ ਮੈਂ ਕਹਿੰਦਾ ਉਹ ਰੋ ਨਹੀਂ ਸਕਦੀ, ਉਹਨੂੰ ਕਹਿਣਾ ਵੀਰੇ ਅੱਕ ਜਾ ਅੱਕ।
ਹੁਣ ਸਮਝ ਗਏ ਤੁਸੀਂ ਸਾਰੇ ਡਾਇਲੋਗ ਸੇਮ?
ਹਾਂਜੀ ਵੀਰੇ, ਓਕੇ।
ਠੀਕ ਆ, ਐਂ ਬੋਲਣਾ। ਪਲੀਜ਼ ਮੈਮ, ਰਿਕੁਐਸਟ ਆ ਤੁਹਾਨੂੰ, ਤੁਸੀਂ ਕਰ ਲਓ, ਕਰ ਲਓਗੇ ਤੁਸੀਂ, ਮੈਨੂੰ ਪਤਾ, ਠੀਕ ਹੈ?
ਓਕੇ ਠੀਕ ਹੈ ਜੀ।
ਰੈਡੀ?
ਹਾਂਜੀ ਸਰ।
ਐਕਸ਼ਨ।
ਪ੍ਰਿਯੰਕਾ, ਮੈਂ ਮਾਨਸਾ ਜਾਣਾ, ਕੁਛ ਮੰਗਾਉਣਾ ਤਾਂ ਨਹੀਂ ਤੈਂ?
ਕੀ ਕਰਨ ਜਾਣਾ?
ਕੰਮ ਆ ਮੈਨੂੰ, ਮੈਂ ਜਾ ਕੇ ਆਉਣਾ। ਉਹ ਮੈਨੂੰ ਕੰਮ ਆ ਬਾਬਾ ਗੁਰੂ ਹੋਰ।
ਨਹੀਂ ਜਾਣਾ।
ਮੈਂ
ਮੈਡਮ ਕੱਟ ਕੱਟ, ਜਿਵੇਂ ਮੈਂ ਤੁਹਾਨੂੰ ਸਮਝਾਇਆ ਨਾ ਉਵੇਂ ਕਰਨਾ। ਮੈਂ ਮਾਨਸਾ ਜਾਣਾ, ਮੰਗਵਾਉਣਾ ਤਾਂ ਨਹੀਂ? ਗੁੱਡ। ਨਹੀਂ ਜਾਣਾ, ਆਹ ਕੀ ਸੀ? ਠੀਕ ਹੈ, ਐਂ ਕਿਵੇਂ ਜਾਣਾ ਤੂੰ ਮਾਨਸਾ?
ਇਹਦਾ ਭਖਣਾ ਇਹਨਾਂ ਨੇ।
ਭਖਣਾ, ਠੀਕ ਹੈ?
ਠੀਕ ਆ।
ਓਕੇ, ਐਕਸ਼ਨ।
ਪ੍ਰਿਯੰਕਾ, ਮੈਂ ਮਾਨਸਾ ਜਾਣਾ, ਕੁਛ ਮੰਗਾਉਣਾ ਤਾਂ ਨਹੀਂ ਤੈਂ? ਕੰਮ ਆ ਮੈਨੂੰ।
ਕੱਟ ਯਾਰ, ਤੂੰ ਸਮਝਾ ਦੇ ਮਾੜਾ ਜਿਹਾ।
ਠੀਕ ਠੀਕ। ਤੁਸੀਂ ਦੱਸੋ ਜੀ, ਮੈਂ ਕੀ ਸਮਝਾਵਾਂ?
ਇਹਨੇ ਕਿਹਾ ਕਹੀਂ ਪ੍ਰਿਯੰਕਾ ਮੈਂ ਮਾਨਸਾ ਜਾਣਾ।
ਪ੍ਰਿਯੰਕਾ ਮੈਂ ਮਾਨਸਾ ਜਾ ਕੇ ਆਉਣਾ, ਮਾੜਾ ਜਿਹਾ ਕੁਝ ਮੰਗਾਉਣਾ।
ਕੀ ਕੰਮ ਹੈਗਾ?
ਨਹੀਂ ਜਾਣਾ ਮਾਨਸਾ, ਕੰਮ ਕੀ ਹੈ ਤੈਨੂੰ ਉੱਥੇ?
ਉਹ ਹੁਣ
ਮੈਨੂੰ
ਪਹਿਲਾਂ ਤੁਸੀਂ ਐਂ
ਉਹ ਮੈਨੂੰ ਕੰਮ।
ਪਤਾ ਤੂੰ ਕਿੱਥੇ ਜਾਣਾ।
ਕਹੀ ਜਾਂਦੇ ਹੋ ਵੀ ਮੈਂ ਰੋਣ ਦੀ ਐਕਟਿੰਗ ਕਰਨੀ ਹੈ, ਹੁਣ ਤੁਸੀਂ ਮੈਨੂੰ ਐਂ।
ਗੱਲ ਤਾਂ ਸੁਣੋ, ਨਹੀਂ ਜਾਣਾ ਮਾਨਸਾ, ਇਹਨੂੰ ਰੋਕਣਾ, ਇਹਨੇ ਰੋਕਣਾ ਨਹੀਂ, ਉਹ ਤੋਂ ਬਾਅਦ ਰੋਣਾ ਤੁਸੀਂ।
ਹੂੰ।
ਠੀਕ ਹੈ, ਚਲੋ।
ਓਕੇ,
ਤੇ ਚੰਗੀ ਤਰ੍ਹਾਂ ਸਮਝਾਉਣਾ ਉਹਨਾਂ ਨੂੰ, ਤੁਸੀਂ ਤਾਂ ਆਪ ਹੀ ਆਪ ਸਮਝਾਈ ਜਾਂਦੇ ਹੋ।
ਨਹੀਂ ਸਮਝ ਗਈ ਫਿਰ ਮੈਂ, ਠੀਕ। ਨਹੀਂ, ਠੀਕ ਆ ਹੁਣ, ਚੰਗਾ ਠੀਕ ਆ।
ਸਮਝ ਆਇਆ ਤੁਹਾਨੂੰ?
ਹੂੰ।
ਫਿਰ ਤੈਨੂੰ ਕੀ ਪ੍ਰੋਬਲਮ ਆ?
ਨਹੀਂ, ਮਤਲਬ ਪਹਿਲਾਂ ਐਂ ਕਿਹਾ ਸੀ ਰੋਣਾ, ਹੁਣ ਆਕੜ ਕੇ ਬੋਲਣਾ ਹੁੰਦਾ।
ਚਲੋ ਫਿਰ।
ਰੋਣਾ ਤਾਂ ਹੈਗਾ ਹੀ ਆ।
ਬਾਅਦ ਚੋਂ।
ਰੈਡੀ?
ਹਾਂਜੀ।
ਐਕਸ਼ਨ।
ਪ੍ਰਿਯੰਕਾ ਮੈਂ ਮਾਨਸਾ ਜਾ ਕੇ ਆਉਣਾ, ਕੁਝ ਮੰਗਾਉਣਾ।
ਕੀ ਕਰਨ ਜਾਣਾ ਗਾ?
ਕੰਮ ਆ ਮੈਨੂੰ, ਮੈਂ ਜਾ ਕੇ ਆਉਣਾ।
ਨਹੀਂ ਜਾਣਾ।
ਉਹ
ਯਾਰ ਕਮਾਲ ਦੀ ਗੱਲ ਆ ਯਾਰ, 20 ਵਾਰ ਦੱਸਤਾ ਤੁਹਾਨੂੰ, ਫੇਰ ਵੀ ਨਹੀਂ ਕਰਦੇ ਤੁਸੀਂ ਸੀਨ।
ਉਹ ਬਾਈ ਕਰੀ ਤਾਂ ਜਾਂਦੀ ਆ ਯਾਰ, ਤੂੰ ਹੀ ਉਹ ਕਰੀ ਜਾਂਦਾ ਉਹ।
ਬਾਲਾ ਨਾ ਬੋਲ ਓਏ,
ਲੈ ਹੋਰ, ਉਹ ਵਿਚਾਰੀ ਕਰੀ ਤਾਂ ਜਾਂਦੀ ਆ ਹੁਣ।
ਤੂੰ ਕੰਮ ਕਰਨ ਆਉਣਾ ਇੱਥੇ।
ਲੜਨਾ ਨਹੀਂ ਹੈ, ਲੜਨਾ ਨਹੀਂ ਸਾਰੇ, ਕੋਈ ਨਹੀਂ ਲੜਨਾ।
ਲੈ ਕੰਮ ਯਾਰ, ਹੁਣ ਕੰਮ ਹੀ ਕਰਨ ਆਏ ਆ ਜਦੋਂ ਹੋਰ। ਉਹ ਨਹੀਂ ਹੋਰ। ਉਹ ਜਾ ਬਿੰਦੇ।
ਯਾਰ ਹੁਣ
ਲਾਸਟ ਹੈ ਨਾ, ਮੈਂ ਅੱਜ ਸਾਹਮਣੇ ਟਿਕ ਜਾ ਕਰੋ ਤੁਸੀਂ ਯਾਰ, ਕਿਉਂ ਆਪਸ ਚ ਲੜੀ ਜਾਂਦੇ ਹੋ?
ਨਹੀਂ ਟੋਕੀ ਜਾਂਦਾ ਬਿੰਦੇ ਬਿੰਦੇ ਹੋਰ।
ਟੋਕੋਗੇ ਜਦੋਂ ਗਲਤ ਕਰੀ ਜਾਂਦੇ ਆ, ਆਪਾਂ ਗਲਤ ਮੰਨਣਾ।
ਲਾਸਟ ਆ ਬਈ, ਹੁਣ ਕਰ ਦਿਓ ਯਾਰ ਪਲੀਜ਼ ਯਾਰ।
ਚੱਲ ਕਰ ਦੇ।
ਬਈ ਯਾਰ ਲਾਸਟ ਟੇਕ ਆ, 55 ਟੇਕ ਹੋ ਗਏ,
Okay sir.
ਠੀਕ ਹੈ ਵੀਰੇ।
ਠੀਕ ਹੈ? ਮਾਈਂਡ your language ਸਾਰਿਆਂ ਨੂੰ ਕਹਿਣਾ, ਖਾਸ ਕਰ ਤੈਨੂੰ।
Okay sir.
ਓਕੇ ਜੀ।
ਲਾਸਟ ਆ, ਆਰਾਮ ਨਾਲ ਸਮਝ ਕੇ ਕਰ ਦੋ। ਓਕੇ, ਰੈਡੀ?
ਠੀਕ ਹੈ ਜੀ, ਹਾਂਜੀ। ਹਾਂਜੀ।
Take your position, action.
Priyanka ਮੈਂ ਮਾਨਸਾ ਜਾ ਕੇ ਆਉਣਾ, ਕੁਛ ਮੰਗਾਉਣਾ ਤੈਂ?
ਕੀ ਕਰਨ ਜਾਣਾ ਗਾ?
ਕੰਮ ਆ ਮੈਨੂੰ, ਮੈਂ ਜਾ ਕੇ ਆਉਣਾ।
ਨਹੀਂ ਜਾਣਾ।
ਯਾਰ ਉਹੀ ਗੱਲ ਫੇਰ, ਯਾਰ ਉਹੀ ਗੱਲ ਫੇਰ।
ਕਿਵੇਂ ਹੁਣ ਠੀਕ ਨਹੀਂ ਸੀ?
56 ਹੋ ਗਈ ਜੀ, 56ਵਾਂ ਆਹ। ਯਾਰ ਤੁਹਾਨੂੰ ਕਿੰਨੇ ਵਾਰ ਤਾਂ ਮੈਂ ਕਰਕੇ ਦਿਖਾਦਾ, ਤੁਸੀਂ ਕਰ ਕਿਉਂ ਨਹੀਂ ਰਹੇ?
ਠੀਕ ਤਾਂ ਕਰਤਾ।
ਕਿੱਥੋਂ ਠੀਕ ਕੀਤਾ? ਫੋਨ ਤੇ ਪੁੱਛਦੇ ਆ ਵੀ ਆ ਜਾਓ ਐਕਟਿੰਗ ਵਾਸਤੇ, ਰੁਪਈਏ ਤਾਂ ਤੁਸੀਂ ਉਹਦੀ ਮੰਗਣਾ ਲਓ, 1500 ਲਊਂਗੀ। ਤੇ 1500 ਵਾਲਾ ਕੰਮ ਵੀ ਕਰੋ ਯਾਰ।
ਚੱਲ ਵੀਰੇ ਇੱਕ ਵਾਰੀ ਹੋਰ ਕਰ ਲੈਂਦੇ ਆ। ਕੋਈ ਗੱਲ ਨੀ ਵੀਰੇ, ਇੱਕ ਰੀਟੇਕ ਕਰ ਲਓ।
ਯਾਰ ਹੁਣ ਰੀਟੇਕ ਹੀ ਕਰੀ ਜਾਵਾਂ ਯਾਰ, ਫਿਰ ਸਟੋਰੀ ਕਿੱਥੇ ਨਿਕਲੂ? ਖਰਚਾ ਸਿਰ ਪੈ ਜਾਂਦਾ, 10-10 ਹਜ਼ਾਰ ਰੁਪਏ ਖਰਚਾ ਹੋ ਜਾਂਦਾ ਦਿਨ ਦਾ।
ਚਲੋ ਹੁਣ ਕਰ ਲਓਗੇ ਤੁਸੀਂ? ਇੱਕ ਵਾਰ ਕਰ ਲਈਏ ਪਰ ਰੀਟੇਕ।
ਚਲੋ ਦੁਬਾਰਾ ਕਰੋ ਫਿਰ, ਠੀਕ ਹੈ, ਲਾਸਟ ਵਾਰ ਹੈ।
ਦੁਬਾਰੇ ਕਰਦੇ, ਚਲੋ ਲਾਸਟ ਚ।
ਰੈਡੀ?
ਹਾਂਜੀ।
Yes sir.
Action.
Priyanka ਮੈਂ ਮਾਨਸਾ ਜਾ ਕੇ ਆਉਣਾ, ਕੁਛ ਮੰਗਾਉਣਾ ਤੈਂ?
ਕੀ ਕਰਨ ਜਾਣਾ?
ਮੈਂ ਘੰਟੇ ਕੁ ਤੱਕ ਆ ਜਾਊਂ, ਕੰਮ ਆ ਮੈਨੂੰ।
ਨਹੀਂ ਜਾਣਾ ਗਾ।
ਉਹ ਬਾ
ਯਾਰ ਉਹੀ ਗੱਲਾਂ ਫੇਰ ਯਾਰ, ਬਾਬੇ ਰੋਬ ਲਾ ਰੋਬ, ਕੀ ਕਰਨੇ ਆ ਨਾ ਗੁੱਸਾ। 20 ਵਾਰ ਸਮਝਾਤਾ ਤੁਹਾਨੂੰ, ਸਮਝਦੇ ਕਿਉਂ ਨਹੀਂ?
ਉਹ ਸਮਝੀ ਤਾਂ ਜਾਂਦੇ ਯਾਰ ਬਾਈ ਯਾਰ, ਤੂੰ ਤਾਂ ਉਹੀ।
ਆੜਿਆ ਵਿੱਚ ਨਾ ਬੋਲ, ਤੈਨੂੰ ਕੁਝ ਨਹੀਂ ਕਿਹਾ, ਤੂੰ ਵਧੀਆ ਕਰ ਰਿਹਾ ਨਾ, ਆਪਦੇ ਥਾਂ ਤੇ ਖੜਾ ਰਹਿ, ਇਹਦੇ ਨਾਲ ਗੱਲ ਚੱਲ ਰਹੀ ਹੈ ਮੇਰੀ।
ਉਹ ਫਿਰ ਇਹ ਵੀ ਉਹ ਇਹ ਵੀ ਕਰਦੀ ਆ ਵਧੀਆ ਯਾਰ, ਤੂੰ ਤਾਂ ਉਹੀ ਉਹ ਕਰੀ ਜਾਂਦਾ।
ਸਹੀ ਤਾਂ ਕਰੀ ਜਾਂਦੇ, ਸਹੀ ਤਾਂ ਕਰ ਗਿਆ
ਤੂੰ ਇਹਦੀ ਸਾਈਡ ਕਿਉਂ ਲੈ ਰਿਹਾ ਓਏ?
ਉਹ ਵਧੀਆ ਕਰਦੀ ਆ ਫਿਰ ਤਾਂ ਕਿਹਾ ਗਾ।
ਤੇ ਸਹੀ ਕਰੀ ਤਾਂ ਹੀ ਲੈ ਕੇ ਸਾਈਡ।
ਵਧੀਆ ਤੂੰ ਦੱਸੇਂਗਾ ਕਿ ਮੈਂ ਦੱਸੂ?
ਤੂੰ ਤਾਂ ਬਿੰਦੇ ਬੰਦੇ ਕਿਤੇ ਕੱਟ ਲੈਣਾ, ਆਹ ਕਰ ਲੈਣਾ, ਜਦੋਂ ਵਿਚਾਰੀ ਕਰੀ ਜਾਂਦੀ ਆ।
ਬਾਈ ਮੇਰਾ ਕੰਮ ਆ, ਮੈਂ ਕਰੂੰਗਾ।
ਤੂੰ ਐਂ ਕਰ ਯਾਰ ਤੂੰ, ਮੈਂ ਤਾਂ ਯਾਰ ਨਹੀਂ ਜਾਣਾਗਾ, ਮੇਰੀ ਭਕਾਈ ਬਾਹਲੀ ਨਾ ਕਰਾ, ਸੀਰੇ ਨੂੰ ਬੁਲਾ ਲਾ ਜੇ ਸੱਦਣਾ ਗਾ।
ਅਸੀਂ ਵੀ ਜੇ ਪਿਆਰ ਨਾਲ ਕਰਾਂਗੇ ਕਰਾਂਗੇ, ਅਸੀਂ ਵੀ ਆਕੜ ਚੱਲਦੇ ਨਹੀਂ ਹੈਗੇ, ਅਸੀਂ ਆਕੜ ਚੱਲਦੇ
ਸੀਰਾ ਜੇ ਆਉਣਾ ਹੁੰਦਾ ਨਾ ਉਹਨੇ ਆ ਜਾਂਦਾ, ਉਹ ਵੀ ਨਹੀਂ ਆਉਂਦਾ।
ਕਿ ਆਉਂਦਾ ਕਿਉਂ ਨਹੀਂ ਯਾਰ?
ਕੰਮ ਜੋਰ ਆ ਯਾਰ, ਉਹ ਕਿਵੇਂ ਆਊ ਯਾਰ?
ਕੰਮ 'ਚ ਨਹੀਂ ਆਉਂਦਾ ਫਿਰ ਹੁਣ ਵਧੀਆ ਕਰੀ ਜਾਂਦੇ, ਤੂੰ ਤਾਂ ਬਿੰਦੇ ਬੰਦੇ ਕੱਟ ਆ ਕਾਹ ਗਾ।
ਨਾ।
ਮੇਰੇ ਮੂਹਰੇ ਬਾਲਾ ਨਾ ਬੋਲ ਆੜੀਆ।
ਬਾਈ ਅਸੀਂ ਕੰਮ ਹੀ ਕਰਦੇ ਆ ਫਿਲਮਾਂ 'ਚ, ਅਸੀਂ ਵੀ ਕਰਦੇ ਆ, ਕਿੰਨਿਆਂ ਨਾਲ ਕਰਿਆ।
ਸਾਨੂੰ ਪੈਸੇ ਸੀਰਾ ਦਿੰਦਾ ਵਾ, ਤੂੰ ਨਹੀਂ ਦਿੰਦਾ।
ਤੂੰ ਚੁੱਪ ਕਰ ਜਾ ਕੁੜੀਏ,
ਹਾਂ
ਸਾਨੂੰ ਪੈਸੇ ਸੀਰਾ ਦਿੰਦਾ, ਤੂੰ ਨਹੀਂ ਦਿੰਦਾ ਹੈਗਾ।
ਤੂੰ ਚੁੱਪ ਕਰ ਜਾ ਕੁੜੀਏ,
ਤੇਰਾ ਕਹਿੰਦਾ ਕੰਮ ਕੈਮਰੇ ਦਾ, ਕੈਮਰੇ ਦਾ ਕੰਮ ਕਰ।
ਹਾਂ।
ਤੂੰ ਚੁੱਪ ਕਰ ਜਾ ਕੁੜੀਏ।
ਇਹ ਕਿ ਵਿਚਾਰੀ ਚੁੱਪ ਕਰ ਜਾ, ਹੁਣ ਸਹੀ ਗੱਲ ਨੂੰ ਚੁੱਪ ਕਰ ਜਾ।
ਬਾਈ, ਮੈਂ ਤੈਨੂੰ ਬਾਰ-ਬਾਰ ਕਹਿਣਾ, ਮੇਰੇ ਮੂਹਰੇ ਨਾ ਬੋਲ।
ਫਿਰ ਹੋਰ ਕੀ ਕਰਾਂ ਜਦੋਂ ਤੂੰ ਆਪ ਹੀ ਹਾਂ, ਕਿੰਨੇ ਵਾਰੀ ਬਾਰ ਘੰਟਾ ਹੋ ਗਿਆ ਤੈਨੂੰ ਆ
ਹਰੇਕ ਚੀਜ਼ ਦੀ ਬਾਰ ਬਾਰ ਹਰੇਕ ਚੀਜ਼ ਦੀ।
ਗਲਤੀ ਤਾਂ ਤੂੰ ਸਮਝਾ ਹੀ ਨਹੀਂ ਰਿਹਾ।
ਕਰਦੇ ਨੂੰ, ਇੱਕ ਸੀਨ ਨਹੀਂ ਹੋਇਆ ਮੇਰੇ ਤੇ ਤੋਂ। ਹੋਰ ਯਾਰ, ਤੂੰ ਹੀ ਸਿਰ ਤੇ ਚੜੀ ਨਾ ਜਾਂਦੇ ਆ ਯਾਰ, ਚਲੋ ਯਾਰ।
ਲੜੋ ਨਾ।
ਹੋਰ
ਆਏ ਕਿ ਆ ਕੁੜੀਏ, ਤੂੰ ਵਿੱਚ ਨਾ ਬੋਲਿਆ ਵੀ ਫਿਰ।
ਮੇਰਾ ਭਰਾ, ਮੈਂ ਤਾਂ ਬੋਲੂੰਗੀ ਯਾਰ।
ਭਰਾ ਨਾਲੇ ਕੁਛ
ਉਹੀ ਤੂੰ ਸਿਰੇ ਸਿਰੇ ਤੇ
ਕਾਕਾ ਨਹੀਂ ਬੋਲਣਾ ਯਾਰ।
ਤੈਨੂੰ 20 ਵਾਰ ਕਿਹਾ, ਤੂੰ ਵਿੱਚ ਕਿਉਂ ਬੋਲਦਾ ਯਾਰ?
ਜਾਣਾ ਯਾਰ।
ਤੇ ਤੇਰੇ ਨਾਲ ਤਾਂ ਮੇਰੀ ਗੱਲ ਹੀ ਨਹੀਂ।
ਤੂੰ ਯਾਰ ਸੀਰੇ ਨੂੰ ਸੱਦ ਲਾ, ਮੈਂ ਸੀਰੇ ਨਾਲ ਗੱਲ ਕਰਨੀ ਹੈ ਮੈਂ ਤਾਂ।
ਸੀਰਾ ਤਾਂ ਆਉਂਦਾ ਨਹੀਂ, ਕੀ ਕਰ ਲੇਗਾ ਤੂੰ?
ਆਉਂਦਾ ਨਹੀਂ ਹੈਗਾ। ਅਸੀਂ ਤਾਂ ਜਾਣੇ ਯਾਰ, ਆਪਦਾ
ਅਸੀਂ ਕਰਦੇ ਨਹੀਂ ਯਾਰ ਉਹ।
ਐ ਕਿਵੇਂ ਪੈਸੇ ਦਿੱਤੇ ਹੁਣ?
ਕਰਨਾ ਕਰਾ ਲਾ, ਅਸੀਂ ਜਾਣੇ ਹੋਰ ਦਿੱਤੇ।
ਉਰੇ ਖੜ ਜਾ ਚੁੱਪ ਕਰਕੇ।
ਹੁਣ ਦੇਈਏ ਤੇਰੇ ਪੈਸੇ, ਹੁਣੀ ਦੇ ਦਾਂਗੇ, ਨਾਲੇ ਐਡਵਾਂਸ ਦੇ ਦਾਂਗੇ।
ਲੈ ਕੱਢ ਕੱਢ, 5000 ਕੱਢ।
ਦਿੱਤੀ ਆ, ਮੈਂ ਜਾਨਾ ਯਾਰ, ਪਕਾਈ ਕਰਾ ਰੱਖੀ ਆ।
ਐ ਕਿਵੇਂ ਜਾਣਾ? ਉਰਾ ਓਏ, ਉਰਾ ਜਾ।
ਉਹ ਨਾ ਬਈ, ਮੈਂ ਯਾਰ ਜਾਂਦਾ ਨਹੀਂ, ਸਿਰੇ ਸਿਰੇ ਜੇ ਚੜੀ ਜਾਣਾ, ਘੰਟਾ ਹੋ ਗਿਆ ਤੈਨੂੰ।
ਜਾਂਦਾ ਕਿਵੇਂ ਜਾਏਗਾ ਤੂੰ? ਜਾ ਕੇ ਦਿਖਾ ਫਿਰ।
ਮੈਂ ਜਾਨਾ ਯਾਰ, ਯਾਰ ਪਰੇ ਵਗ ਯਾਰ ਤੂੰ, ਮੈਂ ਜਾਨਾ ਯਾਰ, ਤੂੰ ਕੀ ਕਰ ਲੈ ਤੂੰ ਯਾਰ ਜਾਂਦਾ ਓਏ ਹੈ ਆ ਯਾਰ, ਦਿੱਤੇ ਦਿੱਤੇ ਹੁਣ ਤੇਰੇ ਪੈਸੇ।
ਐ ਕਿਵੇਂ ਜਾਏਗਾ ਤੂੰ? ਜਾਏਗਾ ਕਿਵੇਂ? ਜਾਏਗਾ ਕਿਵੇਂ ਤੂੰ? ਜਾਏਗਾ, ਜਾਏਗਾ। ਪੈਸੇ ਦਿੱਤੇ ਤੈਨੂੰ, ਪੈਸੇ। ਉਰਾ ਆ, ਪੈਸੇ ਦਿੱਤੇ ਆ।